ਇੱਕ ਰਾਜੇ ਦੇ ਕੋਲ ਕਿਸੇ ਬੁੱਤ ਘਾੜੇ ਨੇ ਤਿੰਨ ਮੂਰਤੀਆਂ ਲੈ ਕੇ ਆਂਦੀਆਂ, ਬੜੀਆਂ ਸੁੰਦਰ ਤੇ ਇੱਕੋ ਜਿਹੀਆਂ। ਕਹਿਣ ਲੱਗਿਆ, ਰਾਜਨ, ਇਹਨਾਂ 'ਚ ਫਰਕ ਲੱਭ ਕੇ ਦਿਖਾ। ਸਾਰਿਆਂ ਨੇ, ਦਰਬਾਰ 'ਚ ਹੀ ਬੈਠੇ ਸਨ, ਮੰਤਰੀ ਬੈਠੇ ਸਨ, ਬੜੇ ਧਿਆਨ ਨਾਲ ਦੇਖਿਆ ਵੀ ਮੂਰਤੀਆਂ 'ਚ ਕੋਈ ਫਰਕ ਤਾਂ ਨਜ਼ਰ ਆਉਂਦਾ ਹੀ ਨਹੀਂ, ਬਿਲਕੁਲ ਇੱਕੋ ਜਿਹੀਆਂ ਨੇ, ਦਿਸਣ ਵਿੱਚ ਬਿਲਕੁਲ ਇੱਕੋ ਜਿਹੀਆਂ। ਹੁਣ ਮੰਤਰੀ ਸਿਆਣਾ ਸੀ, ਉਹ ਕਹਿੰਦਾ ਵੀ ਇੱਕ ਡੱਕਾ ਲੈ ਕੇ ਆਓ। ਉਹਨੇ ਇੱਕ ਪਹਿਲੀ ਮੂਰਤੀ ਦੇ ਕੰਨ ਵਿੱਚ ਡੱਕਾ ਮਾਰਿਆ, ਉਹ ਦੂਜੇ ਕੰਨ ਰਾਹੀਂ ਬਾਹਰ ਆ ਗਿਆ। ਤੀਲ ਦਾ ਡੱਕਾ ਹੁੰਦਾ ਹੈ ਨਾ, ਨਰਮ ਜਿਹਾ ਮੂਹਰੋਂ, ਉਹਨੇ ਉਹ ਡੱਕਾ ਕੰਨ ਵਿੱਚ ਪਾਇਆ ਤੇ ਦੂਜੇ ਕੰਨ ਰਾਹੀਂ ਬਾਹਰ ਆ ਗਿਆ। ਦੂਜੀ ਮੂਰਤੀ ਦੇ ਕੰਨ ਵਿੱਚ ਪਾਇਆ, ਉਹ ਮੂੰਹ ਰਾਹੀਂ ਬਾਹਰ ਆ ਗਿਆ। ਛੇਕ ਕੀਤੇ ਹੋਏ ਸਨ। ਤੀਜੀ ਮੂਰਤੀ ਦੇ ਕੰਨ ਵਿੱਚ ਪਾਇਆ, ਉਹ ਡੱਕਾ ਅੰਦਰ ਹੀ ਚਲਿਆ ਗਿਆ। ਵਜ਼ੀਰ ਕਹਿਣ ਲੱਗਿਆ, ਰਾਜਨ, ਤਿੰਨੇ ਮੂਰਤੀਆਂ ਬਿਲਕੁਲ ਬਾਹਰੋਂ ਇੱਕੋ ਜਿਹੀਆਂ ਨੇ, ਪਰ ਤਿੰਨਾਂ ਵਿੱਚ ਬਹੁਤਾ ਫਰਕ ਹੈ। ਫਰਕ ਕੀ ਹੈ? ਪਹਿਲੀ ਮੂਰਤੀ ਵਿੱਚ ਇਹ ਔਗਣ ਹੈ ਵੀ ਉਹ ਜਿਹੜਾ ਕੁਝ ਸੁਣਦੀ ਹੈ, ਦੂਜੇ ਕੰਨ ਰਾਹੀਂ ਬਾਹਰ ਕੱਢ ਦਿੰਦੀ ਹੈ। ਸਿੱਖ ਤਾਂ ਇੱਕੋ ਜਿਹੇ ਨੇ ਨਾ। ਦੂਜੀ ਮੂਰਤੀ ਉਹ ਸੁਣਦੀ ਹੈ, ਮੂੰਹ ਰਾਹੀਂ ਬਾਹਰ ਕੱਢ ਦਿੰਦੀ ਹੈ। ਮਤਲਬ ਸੁਣਿਆ, ਸੁਣ ਤਾਂ ਲਿਆ, ਆਪ ਨਹੀਂ ਕਮਾਉਣਾ, ਦੂਜਿਆਂ ਨੂੰ ਕਹਿਣਾ ਵੀ ਗੁਰਬਾਣੀ ਐਂ ਕਹਿੰਦੀ ਹੈ। ਤੀਜੀ ਮੂਰਤੀ ਉਹ ਸੁਣਦੀ ਹੈ, ਸੁਣ ਕੇ ਕਮਾਉਂਦੀ ਹੈ, ਉਹਦੇ ਅੰਦਰ ਹੀ ਰਹਿ ਜਾਂਦਾ, ਅੰਦਰ ਹੀ ਚਲਿਆ ਜਾਂਦਾ। ਇਸ ਤਰ੍ਹਾਂ ਸਰੋਤੇ ਤਿੰਨ ਤਰ੍ਹਾਂ ਦੇ ਹੁੰਦੇ ਨੇ। ਇੱਕ ਤਾਂ ਸੁਣ ਕੇ ਕੰਨ ਰਾਹੀਂ ਬਾਹਰ ਕੱਢ ਦਿੰਦਾ, ਬਈ ਬਸ ਸੰਗਤ ਕੀਤੀ, ਅੱਜ ਗੁਰਦੁਆਰੇ ਸੁਣ ਆਂਦਾ, ਇੰਨਾ ਹੀ ਕੰਮ ਸੀ ਆਪਣਾ, ਬਾਕੀ ਕਮਾਉਣਾ ਨਹੀਂ ਹੈ। ਦੂਜੇ ਨੇ ਸੁਣਿਆ, ਪਰ ਸੁਣ ਕੇ ਆਪ ਨਹੀਂ ਕਮਾਉਂਦਾ, ਦੂਜਿਆਂ ਨੂੰ ਉਪਦੇਸ਼ ਦੇਈ ਜਾਂਦਾ, ਦੂਜਿਆਂ ਨੂੰ ਦ੍ਰਿੜ ਕਰਾਉਂਦਾ ਵੀ ਐਂ ਕਰੋ ਬਈ, ਐਂ ਕਿਹਾ, ਐਂ ਕਰਨਾ ਚਾਹੀਦਾ। ਤੀਜਾ ਸੁਣ ਕੇ ਆਪ ਕਮਾਉਂਦਾ ਹੈ।